ਜੇ ਲੜਨਾ ਹੀ ਹੈ ਨਾ ਤੇ ਫਿਰ ਆਪਣੀ ਮੈਂ ਨਾਲ ਲੜ। ਜੇ ਲੜਨਾ ਹੀ ਹੈ ਨਾ ਆਪਣੀ ਈਗੋ ਨਾਲ ਲੜ। ਜੇ ਲੜਨਾ ਹੀ ਹੈ ਆਪਣੇ ਅੰਦਰ ਬੈਠੇ ਅਹੰਕਾਰ ਨਾਲ ਲੜ। ਜੇ ਲੜਨਾ ਹੀ ਹੈ ਆਪਣੇ ਕ੍ਰੋਧ ਨਾਲ ਲੜ, ਆਪਣੀ ਮੈਂ ਨਾਲ ਲੜ, ਹਉਮੈ ਨਾਲ ਲੜ, ਹੰਕਾਰ ਨਾਲ ਲੜ, ਈਰਖਾ ਨਾਲ ਲੜ, ਆਪਣੇ ਅੰਦਰ ਬੈਠਿਆਂ ਨਾਲ ਲੜ। ਬਾਹਰ ਦਾ ਕੀ ਹੈ? ਬਾਹਰ ਤਾਂ ਸਾਰੇ ਹੀ ਚੰਗੇ ਨੇ। ਜਿਹਦੀ ਦੇਖਣ ਵਾਲੀ ਅੱਖ ਦੀ ਪੁਤਲੀ ਮੈਲੀ ਹੈ ਨਾ, ਉਹਨੂੰ ਚੰਗੇ ਵੀ ਮਾੜੇ ਹੀ ਨਜ਼ਰ ਆਉਂਦੇ ਨੇ। ਤੇ ਜਿਹਦੀ ਦੇਖਣ ਵਾਲੀ ਅੱਖ ਦੀ ਪੁਤਲੀ ਸਾਫ਼ ਹੈ, ਉਹਨੂੰ ਮਾੜੇ ਵੀ ਚੰਗੇ ਹੀ ਨਜ਼ਰ ਆਉਂਦੇ ਨੇ। ਤੇ ਜਿਹਦੀ ਦੇਖਣ ਵਾਲੀ ਅੱਖ ਦੀ ਪੁਤਲੀ ਮੈਲੀ ਹੈ, ਉਹਨੂੰ ਚੰਗੇ ਵੀ ਮਾੜੇ ਹੀ ਨਜ਼ਰ ਆਉਂਦੇ ਨੇ। ਗੱਲ ਤੇ ਅੱਖਾਂ ਦੇ ਨਜ਼ਰੀਏ ਦੀ ਹੈ, ਗੱਲ ਤੇ ਸੋਚ ਦੀ ਹੈ। ਜੇ ਪਿਆਰ ਗੁਨਾਹ ਹੈ ਖਾਨ ਸਾਹਿਬ, ਜੇ ਪਿਆਰ ਗੁਨਾਹ ਹੈ ਲੋਕੋ, ਤੇ ਫਿਰ ਮੈਂ ਪਿਆਰ ਕੀਤਾ ਮੈਨੂੰ ਮਾਰ ਦਿਓ। ਜੇ ਪਿਆਰ ਗੁਨਾਹ ਹੈ ਲੋਕੋ, ਤੇ ਮੈਂ ਪਿਆਰ ਕੀਤਾ ਮੈਨੂੰ ਮਾਰ ਦਿਓ। ਮੇਰੇ ਤਨ ਦੇ ਟੁਕੜੇ ਟੁਕੜੇ ਕਰਕੇ ਮੇਰੇ ਮੁਰਸ਼ਿਦ ਦੇ ਪੈਰੀਂ ਚਾੜ੍ਹ ਦਿਓ। ਰੱਬ ਕਹਿੰਦਾ ਉਹ ਬੰਦਿਓ ਤੁਹਾਨੂੰ ਮਾਵਾਂ ਦਿੱਤੀਆਂ ਨੇ। ਰੱਬ ਕਹਿੰਦਾ ਓਏ ਬੰਦਿਓ ਤੁਹਾਨੂੰ ਮਾਵਾਂ ਦਿੱਤੀਆਂ ਨੇ, ਪੈਰਾਂ ਦੇ ਵਿੱਚ ਜੰਨਤ ਸਿਰ ਤੇ ਛਾਵਾਂ ਦਿੱਤੀਆਂ ਨੇ, ਮੇਰੇ ਘਰ ਤੱਕ ਪਹੁੰਚਣ ਲਈ ਇਹ ਰਾਹਾਂ ਦਿੱਤੀਆਂ ਨੇ, ਰਾਹਾਂ ਵਿੱਚ ਕੰਡੇ ਨਾ ਵਿਛਾਇਓ ਸੋਹਣਿਓ, ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ। ਸਤਿਕਾਰ ਕਰੋ ਹਮੇਸ਼ਾ, ਹਮੇਸ਼ਾ ਸਤਿਕਾਰ ਕਰੋ। ਜਿੰਨੇ ਵੀ ਰੱਬ ਦੇ ਘਰ ਦੁਨੀਆ ਦੇ ਵਿੱਚ ਕਿਤੇ ਵੀ, ਹਰ ਇੱਕ ਹਰ ਇੱਕ ਦਰ ਤੇ, ਕਿਸੇ ਵੀ ਦਰ ਤੇ ਚਲੇ ਜਾਓ, ਹਰ ਇੱਕ ਦਰ ਉੱਥੋਂ ਇੱਕ ਸੇਧ ਮਿਲਦੀ ਹੈ ਇਨਸਾਨੀਅਤ ਦੀ। ਇਨਸਾਨ ਇੱਕ ਨੇਕ ਇਨਸਾਨ ਬਣ ਜਵੇ, ਇਨਸਾਨ ਲਈ ਇਹੀਓ ਬਹੁਤ ਵੱਡੀ ਗੱਲ ਹੈ। ਇਨਸਾਨ ਇੱਕ ਨੇਕ ਇਨਸਾਨ ਹੀ ਬਣ ਜਵੇ ਨਾ, ਉਹੀਓ ਬਹੁਤ ਵੱਡੀ ਗੱਲ ਹੈ। ਨੇਕ ਇਨਸਾਨ ਬਣਨ ਲਈ ਨੇਕੀਆਂ ਇਕੱਠੀਆਂ ਕਰਨੀਆਂ ਪੈਂਦੀਆਂ ਨੇ। ਖੁਦਾ ਦਾ ਨੇਕ ਬੰਦਾ ਬਣਨ ਲਈ ਰੱਬ ਦੀ ਇਬਾਦਤ ਕਰਨੀ ਪੈਂਦੀ ਹੈ, ਰੱਬ ਦੀ ਰਜ਼ਾ ਵਿੱਚ। ਜਿਵੇਂ ਖਾਨ ਸਾਹਿਬ ਕਹਿੰਦੇ ਸੀਗੇ, ਹਜ਼ੂਰ ਬਾਦਸ਼ਾਹ ਤੁਸੀਂ ਇਹਨਾਂ ਦੇ ਰੰਗ ਦੇ ਵਿੱਚੋਂ ਬਜ਼ੁਰਗਾਂ ਤੋਂ ਲੈ ਕੇ ਤੁਹਾਡੇ ਵੱਡਿਆਂ ਤੋਂ ਲੈ ਕੇ ਫ਼ਕੀਰੀ ਅੱਜ ਦੇ ਸਮੇਂ ਦੇ ਵਿੱਚ ਜਿੰਨੀ ਲੋਕਾਂ ਨੇ ਫ਼ਕੀਰੀ ਸੌਖੀ ਵਿਖਾਤੀ ਨਾ, ਜਿੰਨਾ ਨੈੱਟ ਤੇ ਫ਼ਕੀਰੀ ਨੂੰ ਸੌਖਾ ਵਿਖਾਈ ਜਾਂਦੇ ਆ ਨਾ ਬਾਬਾ ਜੀ, ਫ਼ਕੀਰੀ ਦਾ ਅਰਫ ਵੀ ਨਹੀਂ ਪਤਾ ਹੋਣਾ। ਫ਼ਕੀਰੀ ਗੱਲ ਇਹ ਨਹੀਂ ਕਿ ਫ਼ਕੀਰੀ ਆਈ ਕਿੱਥੋਂ, ਤੁਰੀ ਕਿੱਥੋਂ, ਉਹ ਤਾਂ ਤੁਰੀ ਹੋਈ ਹੈ, ਉਹ ਤਾਂ ਮੁੱਦਤਾਂ ਤੋਂ ਚਲੀ ਹੋਈ ਹੈ। ਗੱਲ ਤੇ ਫ਼ਕੀਰੀ ਨੂੰ ਧਾਰਨ ਦੀ ਹੈ, ਗੱਲ ਤੇ ਫ਼ਕੀਰ ਦੀ ਕਹੇ ਬੋਲਾਂ ਤੇ ਅਮਲ ਕਰਨ ਦੀ ਹੈ, ਗੱਲ ਤੇ ਮੁਰਸ਼ਿਦ ਦੇ ਕਹੇ ਬੋਲਾਂ ਨੂੰ ਸਿਰ ਮੱਥੇ ਪ੍ਰਵਾਨ ਕਰਨ ਦੀ ਹੈ। ਜੇ ਆਪਾਂ ਕਹੀਏ ਨਾ ਕਿ ਦੀਵਾ ਲਗਾਇਆ, ਪੀਰ ਦੀ ਸੇਵਾ ਕੀਤੀ ਤੇ ਮੈਂ ਫਕੀਰ ਹੋ ਗਿਆ, ਨਹੀਂ, ਇਹ ਇਹਨੂੰ ਫਕੀਰੀ ਨਹੀਂ ਕਹਿੰਦੇ। ਫਕੀਰੀ ਬਾਹਰ ਦੇ ਚਿਰਾਗ ਨਹੀਂ, ਫਕੀਰੀ ਤੇ ਅੰਦਰ ਦੇ ਚਿਰਾਗ ਬਾਲਦੀ ਹੈ। ਫਕੀਰੀ ਤੇ ਜ਼ਮੀਰ ਨੂੰ ਰੌਸ਼ਨ ਕਰਦੀ ਹੈ। ਫਕੀਰੀ ਤੇ ਆਪਣੇ ਆਪ ਨੂੰ ਫਨਾ ਕਰਨਾ ਫਕੀਰੀ ਹੈ। ਕਿਹਦੇ ਲਈ ਫਨਾ ਕਰਨਾ? ਆਪਣੇ ਮੁਰਸ਼ਿਦ ਲਈ, ਅੱਲਾਹ ਪਾਕ ਦੀ ਬਣਾਈ ਇਸ ਸਾਰੀ ਦੁਨੀਆ ਲਈ, ਅੱਲਾਹ ਪਾਕ ਦੀ ਸਾਜੀ ਹੋਈ ਇਸ ਸਾਰੀ ਜਿੰਨੀ ਵੀ ਧਰਤੀ ਦੇ ਉੱਤੇ ਜੀਵ ਜੰਤ, ਪਸ਼ੂ ਪੰਛੀ, ਪੇੜ ਪੌਦੇ, ਪ੍ਰਾਣੀ, ਇਹਨਾਂ ਦੇ ਭਲੇ ਲਈ ਫਕੀਰੀ ਪੈਦਾ ਹੁੰਦੀ ਹੈ। ਫਕੀਰੀ ਅੱਜ ਤੱਕ ਤੁਸੀਂ ਦੇਖਿਆ ਬਾਬਾ ਫਰੀਦ ਸਾਹਿਬ ਹਜ਼ੂਰ ਦਾ ਕਿੱਡਾ ਵੱਡਾ ਜ਼ੁਹਦ ਹੈ, ਜ਼ੁਹਦ ਅਲ ਅੰਬੀਆ ਕਹਾਇਆ, ਕਿੱਡੀ ਵੱਡੀ ਇਬਾਦਤ ਹੈ ਸਰਕਾਰ ਦੀ। ਬਾਬਾ ਫਰੀਦ ਸਾਹਿਬ ਕਿੱਡਾ ਵੱਡਾ ਉਹਨਾਂ ਦਾ ਜ਼ੁਹਦ ਹੈ, ਕਿੱਡੀ ਵੱਡੀ ਉਹਨਾਂ ਦੀ ਇਬਾਦਤ ਹੈ ਔਰ ਕਿੱਡੀ ਵੱਡੀ ਉਹਨਾਂ ਦੀ ਸੇਵਾ ਸੀ ਆਪਣੇ ਮੁਰਸ਼ਿਦ ਲਈ। ਅੱਜ ਦੇ ਸਮੇਂ ਦੇ ਵਿੱਚ ਤੇ ਜੇ ਕਿਤੇ ਮੁਰਸ਼ਿਦ ਇੱਕ ਵੀਰਵਾਰ ਨਾ ਮਿਲੇ, ਦੋ ਵੀਰਵਾਰ ਨਾ ਮਿਲੇ, ਤੇ ਤੀਜੇ ਵਾਰ ਪਤਾ ਲੱਗਦਾ ਕਿ ਪੀਰ ਹੀ ਬਦਲ ਲਿਆ।
ਖਾਨ ਸਾਹਿਬ ਬੇਸ਼ੱਕ ਪਿਓ ਬਣ ਗਏ, ਬੇਸ਼ੱਕ ਪਿਓ ਬਣ ਗਏ, ਪਰ ਸੱਚੀ ਗੱਲ ਇਹ ਹੈ ਕਿ ਪਿਓ ਪਿਓ ਤੇ ਬਣ ਗਏ, ਪਰ ਪਿਓ ਵਰਗਾ ਨਹੀਂ ਬਣ ਸਕਦੇ। ਬੰਦਾ ਪਿਓ ਬਣ ਜਾਂਦਾ ਹੈ, ਨਿੱਕੇ ਤੋਂ ਵੱਡਾ ਹੁੰਦਾ, ਵੱਡੇ ਤੋਂ ਆਪ ਬੱਚੇ ਵਾਲਾ ਹੋ ਜਾਂਦਾ। ਇੱਕ ਸਮੇਂ ਆਪ ਬੱਚਾ ਸੀ ਤੇ ਇੱਕ ਟਾਈਮ ਬੱਚੇ ਵਾਲਾ ਹੋ ਗਿਆ। ਬੇਸ਼ੱਕ ਪਿਓ ਬਣ ਗਿਆ, ਪਰ ਸੱਚ ਦੱਸਦਾ ਪਿਓ ਤੇ ਬਣ ਗਿਆ, ਪਰ ਪਿਓ ਬਣ ਕੇ ਵੀ ਪਿਓ ਵਰਗਾ ਨਹੀਂ ਬਣ ਸਕਦਾ। ਜਿੰਨੀ ਫਕੀਰੀ ਅੱਜ ਸੌਖੀ ਦਿਖਾਈ ਜਾ ਰਹੀ ਹੈ ਨਾ, ਕਿੰਨੀ ਸੌਖੀ ਦੀ, ਕਿੰਨਾ ਸੌਖਾ ਕਰਤਾ ਫਕੀਰੀ ਕਿ ਫਕੀਰੀ ਤਾਂ ਬਹੁਤ ਸੌਖੀ ਹੈ, ਜਦੋਂ ਮਰਜ਼ੀ ਆਪਾਂ ਫਕੀਰੀ ਨੂੰ ਧਾਰਨ ਕਰ ਸਕਦੇ ਹਾਂ, ਜਦੋਂ ਮਰਜ਼ੀ ਅਸੀਂ ਫਕੀਰ ਬਣ ਸਕਦੇ ਹਾਂ। ਨਹੀਂ, ਫਕੀਰ ਬਣਨਾ ਤੇ ਬਹੁਤ ਦੂਰ ਦੀਆਂ ਗੱਲਾਂ ਹੈ। ਫਕੀਰ ਫਕੀਰੀ ਲੈਣੀ ਤੇ ਬਹੁਤ ਦੂਰ ਦੀਆਂ ਗੱਲਾਂ ਹੈ। ਇਸ ਦੁਨੀਆ ਦੇ ਵਿੱਚ ਤੇ ਸੇਵਾਦਾਰੀ ਨਹੀਂ ਖੱਟ ਸਕਦਾ ਬੰਦਾ, ਫਕੀਰੀ ਖੱਟਣੀ ਤੇ ਬਹੁਤ ਦੂਰ ਦੀ ਗੱਲ ਹੈ। ਸੇਵਾਦਾਰੀ ਨਹੀਂ ਖੱਟੀ ਜਾਂਦੀ। ਜੇ ਸੇਵਾਦਾਰੀ ਵੀ ਖੱਟਣੀ ਹੈ ਤਾਂ ਵੀ ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਭਗਤੀ ਸੇਵਾ ਚਾਹੀਦੀ ਹੈ। ਤੇ ਫਕੀਰੀ ਪਾਉਣ ਲਈ ਤੇ ਮੁੱਦਤਾਂ ਗੁਜ਼ਰ ਜਾਂਦੀਆਂ ਨੇ। ਫਕੀਰੀ ਆਪ ਨਹੀਂ ਲੱਤੀ ਜਾਂਦੀ, ਫਕੀਰੀ ਤੇ ਖੁਦਾ ਦੀ ਦਾਤ ਹੈ ਤੇ ਖੁਦਾ ਆਪਣੇ ਨੇਕ ਬੰਦਿਆਂ ਨੂੰ ਫਕੀਰੀ ਨਾਲ ਨਵਾਜ਼ਦਾ ਹੈ। ਸ਼ਾਮ ਹੋਤੇ ਹੀ ਖਾਨ ਸਾਹਿਬ ਗੱਲ ਫਕੀਰੀ ਆ, ਜਿਵੇਂ ਹੁਣ ਬਹੁਤ ਚੱਲਿਆ ਹੋਇਆ ਕਿ ਬਸ ਚਾਰ ਕੁ ਦਿਨ ਦੀਵਾ ਲਾਇਆ ਤੇ ਪੰਜਵੇਂ ਦਿਨ ਪਤਾ ਲੱਗਦਾ ਫਕੀਰ ਹੋ ਗਿਆ। ਪੰਜਵੇਂ ਦਿਨ ਪਤਾ ਲੱਗਦਾ ਵੀ ਫਕੀਰ ਆ ਵੀ ਫਕੀਰ ਬਣ ਗਿਆ। ਅੱਛਾ ਭਾਈ, ਨਾ ਇਬਾਦਤ ਹੈ, ਨਾ ਸੇਵਾ ਹੈ, ਨਾ ਪਾਕ ਦਾਤ ਮੁਰਸ਼ਿਦ, ਨਾ ਪਾਕ ਦਾਤ ਮੁਰੀਦੀ ਹੈ। ਇੱਕ ਸਮਾਂ ਜਿਹੜੇ ਪਿਛਲੇ ਸਮਿਆਂ ਦੇ ਖੁਦਾ ਦੇ ਨੇਕ ਬੰਦੇ ਸੀ ਖਾਨ ਸਾਹਿਬ, ਰੱਬ ਦੀਆਂ ਨੇਕ ਰੂਹਾਂ ਸੀ, ਉਹ ਆਪ ਦੇ ਮੁਰਸ਼ਿਦਾਂ ਦੀ ਇੰਨੀ ਖਿਦਮਤ ਕਰਦੇ ਹੁੰਦੇ ਸੀ, ਇੰਨੀ ਖਿਦਮਤ ਕਰਦੇ ਹੁੰਦੇ ਸੀ ਦਾਤਾ ਜੀ ਕਹਿੰਦੇ ਸੀ, ਕਹਿੰਦੇ ਆਪਣੇ ਮੁਰਸ਼ਿਦ ਦੀ ਜ਼ਾਤ ਨੂੰ ਇੰਨਾ ਪਿਆਰ ਕਰੋ, ਇੰਨਾ ਪਿਆਰ ਕਰੋ, ਇੰਨਾ ਪਿਆਰ ਕਰੋ ਕਿ ਮੁਰਸ਼ਿਦ ਦੀ ਜ਼ਾਤ ਖੁਦ ਮਜਬੂਰ ਹੋ ਜਾਵੇ ਤੈਨੂੰ ਪਿਆਰ ਕਰਨ ਲਈ।